ਕੀ ਮਿਹਨਤ ਦਾ ਮੁੱਲ ਮਿਲ ਪਾ ਰਿਹਾ?
ਮੇਲਾ ਮੁੱਲ ਜੀ, ਕਈ ਲੋਕ ਮਤਲਬ ਇਹੋ ਜਿਹੇ ਆ, ਕੀਮਤ ਨੂੰ ਜਾਣਦੇ ਆ, ਕਈ ਜਾਣਦੇ ਨਹੀਂ ਹੈਗੇ। ਪੋਲਿਟਿਕਸ ਵਾਲੇ ਬੰਦੇ ਆ ਜਿਹੜੇ, ਬਹੁਤ ਗੰਦੀ ਸਿਆਸਤ ਆ ਇਹ, ਸਾਨੂੰ ਇਹਨਾਂ ਦਾ ਕੋਈ ਭਰੋਸਾ ਹੀ ਨਹੀਂ ਹੈ। ਇਹ ਤਾਂ ਮੌਕਾ ਪਰ ਅੱਜ ਇਹਨਾਂ ਨੇ ਬਣ ਜਾਣਾ, ਕੱਲ ਨੂੰ ਕਿਹਨੇ ਆਉਣਾ, ਕਿਹੜਾ ਮਿਲਦਾ ਕੋਈ ਬਿੱਲੇ ਬਕਵਾਸਬਾਜੀ ਹੈ।
ਉਹਨੂੰ ਦੱਸ ਵੀ ਦਿੱਤਾ ਮੇਰੇ ਸੱਟ ਲੱਗ ਗਈ, ਇਹ ਹੋ ਗਿਆ, ਉਹ ਹੋ ਗਿਆ। ਬੰਦਿਆਂ ਨੇ ਕਮਿਟਮੈਂਟ ਕਰਕੇ ਸਾਡੇ ਪੰਜ ਹਜ਼ਾਰ ਮਾਰ ਲਏ। ਅਸੀਂ ਕਿਹਨੂੰ ਕਹਿ ਦੀ ਦੱਸੋ? ਆ ਲੇਬਰ ਚੌਂਕ ਉਰੇ ਆਉਂਦਾ ਹੋਵੇ, ਕੋਈ ਵੀ ਮਿਨਿਸਟਰ ਆ ਜਾਵੇ, ਕੋਈ ਲੇਬਰ ਮਿਨਿਸਟਰ ਕੋਈ ਵੀ ਆਉਂਦਾ ਵੀਰੇ, ਗੱਲਾਂ ਦੇ ਗੱਫੇ ਏਡੇ ਏਡੇ ਕਰਦੇ ਆ ਵੀ ਚਾਹੇ ਅਸੀਂ ਅੱਜ ਖੜੇ ਬੈਠੇ ਘਰੇ ਪਲਾਟ ਖਰੀਦ ਲਈਏ। ਮੈਨੂੰ ਦੱਸ ਦੇ ਵੀਰੇ, ਪੰਜ ਸੌ ਰੁਪਏ ਦਿਹਾੜੀ ਪਾ ਕੇ ਬੰਦਾ ਘਰ ਨੂੰ ਕੀ ਲੈ ਕੇ ਜਾਊਗਾ, ਕੀ ਤੇਲ ਪਾਊਗਾ, ਘਰ ਦਾ ਖਰਚ ਕੀ ਜੋੜੂਗਾ?
ਇਹ ਵੀ ਇੱਕ ਮਾਂ-ਬਾਪ ਦੀ ਮਜਬੂਰੀ ਮਜਬੂਰੀ ਆ, ਬੱਚਾ ਸੋਚਦਾ ਵੀ ਚਲੋ ਆਪਣੇ ਮਾਂ-ਬਾਪਾਂ ਵਾਸਤੇ ਕੁਝ ਕਰਕੇ ਦਿਖਾਈਏ। ਇੱਕ ਦਿਹਾੜੀ ਪੜ੍ਹਿਆ ਲਿਖਿਆ ਬੱਚਾ ਇੱਥੇ ਆਉਂਦਾ।
ਤਾਂ ਬਾਕੀ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਕਾਰ ਦੇ ਵਿੱਚ ਸ਼ਖਸ ਆਉਂਦਾ, ਇੱਕ ਮਜ਼ਦੂਰ ਦੇ ਨੂੰ ਲੈ ਕੇ ਜਾਣਾ ਹੁੰਦਾ। ਸੋ ਕਿੰਨੇ ਮਜ਼ਦੂਰ ਇਸ ਸਮੇਂ ਜਿਹੜਾ ਕਿ ਅੱਜ ਦਿਹਾੜੀ ਨਹੀਂ ਮਿਲੀ। ਕਿਵੇਂ ਘਰ ਦਾ ਗੁਜ਼ਾਰਾ ਚੱਲਦਾ?
ਬਸ ਧੱਕਾ ਖਾ ਲੈਂਦੇ ਜੀ, ਨੂਨ ਨਾਲ ਖਾ ਲੈਂਦੇ ਜੀ, ਨਹੀਂ ਲੱਗੀ ਹਫਤਾ।
ਤੋ ਰੋਜ਼ਾਨਾ ਟਿਫਨ ਲੈ ਕੇ ਨਿਕਲਦੇ ਹੋ, ਮਾਂ ਰੋਟੀ ਪਾ ਕੇ ਭੇਜਦੀ ਹੈ, ਪਰ ਦਿਹਾੜੀ ਨਹੀਂ ਲੱਗਦੀ, ਮਨ 'ਚ ਨਿਰਾਸ਼ਾ ਤਾਂ ਹੁੰਦੀ ਹੈ।
ਹਾਂ ਜੀ ਹਾਂ, ਨਿਰਾਸ਼ਾ ਤਾਂ ਹੁੰਦੀ ਹੈ ਜੀ, ਪਰ ਕਰੇਗਾ ਮਜਬੂਰੀ ਹੈ ਜੀ।
ਅੱਜ ਤੁਹਾਡੀ ਮੁਲਾਕਾਤ ਪੰਜਾਬ ਦੇ ਉਹਨਾਂ ਆਮ ਲੋਕਾਂ ਨਾਲ ਕਰਵਾਵਾਂਗੇ ਜਿਨ੍ਹਾਂ ਤੋਂ ਬਿਨਾਂ ਕਿਸੇ ਦੇ ਵੀ ਘਰ ਬਣਾਉਣ ਦਾ ਸੁਪਨਾ ਅਧੂਰਾ। ਕਰੜੀ ਮਿਹਨਤ ਕਰਦੇ ਨੇ, ਕਿ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੀ ਮਿਹਨਤ ਦਾ ਮੁੱਲ ਮਿਲ ਪਾ ਰਿਹਾ ਹੈ? ਕਿ ਉਹ ਆਪਣੇ ਇਸ ਮਿਹਨਤਾਨੇ ਤੋਂ ਖੁਸ਼ ਨੇ? ਕਿ ਸਰਕਾਰਾਂ ਤੋਂ ਉਹਨਾਂ ਨੂੰ ਕੁਝ ਉਮੀਦਾਂ ਨੇ? ਕੀ ਸੋਚਦੇ ਨੇ? ਆਓ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਾਫੀ ਮਿਹਨਤ ਕਰਦੇ ਹੋ, ਕੀ ਮਿਹਨਤ ਦਾ ਮੁੱਲ ਮਿਲ ਪਾ ਰਿਹਾ?
ਮੇਲਾ ਮੁੱਲ ਜੀ, ਕਈ ਲੋਕ ਮਤਲਬ ਇਹੋ ਜਿਹੇ ਆ, ਕੀਮਤ ਨੂੰ ਜਾਣਦੇ ਆ, ਕਈ ਜਾਣਦੇ ਨਹੀਂ ਹੈਗੇ। ਠੀਕ ਹੈ, ਪੈਸੇ ਪੈਸਾ ਟਾਈਮ ਨਾਲ ਮਿਲੇ ਨਾ ਮਿਲੇ। ਦੂਸਰੀ ਗੱਲ ਆ ਮਿਨਿਸਟਰੀ ਆ ਜਿਹੜੀ, ਇਹਦਾ ਮੌਕਾ ਪ੍ਰਸਤ ਲੋਕ ਆ, ਇਹ ਪੋਲਿਟਿਕਸ ਵਾਲੇ ਬੰਦੇ ਆ ਜਿਹੜੇ, ਬਹੁਤ ਗੰਦੀ ਸਿਆਸਤ ਆ ਇਹ, ਸਾਨੂੰ ਇਹਨਾਂ ਦਾ ਕੋਈ ਭਰੋਸਾ ਹੀ ਨਹੀਂ ਹੈ।
ਸੋ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਮਜ਼ਦੂਰੀ ਕਰਦੇ ਨੂੰ?
ਮੈਨੂੰ ਜੀ ਚਾਲੀ ਸਾਲ ਹੋ ਗਏ।
ਚਾਲੀ ਸਾਲ। ਸੋ ਬਹੁਤ ਕੁਝ ਬਦਲਾਅ ਆਇਆ।
ਬਦਲਾਅ ਜੀ ਆਪਣਾ ਜੋ ਵੀ ਕਰਿਆ ਸੀ ਆਪਣੇ ਹੱਥੀਂ ਕਰਿਆ ਸਭ ਕੁਝ, ਜੋ ਵੀ ਕਰਿਆ ਕਮਾ ਕੇ।
ਹੂੰ
ਹਾਂਜੀ।
ਤੇ ਹੁਣ ਅੱਜ ਦੇਖਿਆ ਕਿ ਦੁਪਹਿਰ ਦਾ ਵੇਲਾ, ਅੱਜ ਦਿਹਾੜੀ ਨਹੀਂ ਮਿਲੀ।
ਦਿਹਾੜੀ ਨਹੀਂ ਮਿਲੀ ਜੀ ਅੱਜ। ਸ- ਸ- ਸਰਕਾਰ ਸਾਡੀ ਦਿਹਾੜੀ ਪੂਰੀ ਕਰ ਨਹੀਂ ਸਕਦੀ।
ਇਹਦਾ ਮੌਕਾ ਪ੍ਰਾਪਤੀ ਆਪ ਆਪਣੇ ਸਵਾਰਥ ਵਾਸਤੇ ਘੁੰਮਦੇ ਆ, ਜਿੰਨੇ ਵੀ ਲੀਡਰ ਘੁੰਮਦੇ ਆ ਇਹ। ਠੀਕ ਹੈ ਜੀ, ਚਾਲੀ ਬਿਆਲੀ ਸਾਲ ਮੈਨੂੰ ਵੀ ਵੋਟ ਪਾਉਂਦੇ ਨੂੰ ਹੋ ਗਏ, ਪਰ ਕੋਈ ਮਿਨਿਸਟਰੀ ਦਾ ਕੋਈ ਫਾਇਦੇ। ਮੇਰਾ ਲੜਕਾ ਹੈਂਡੀਕੈਪਟ ਹੈ, ਸੈਂਤੀ ਸਾਲ ਦੀ ਉਮਰ ਹੋ ਗਈ। ਬਾਦਲ ਨੇ ਦੋ ਵਾਰ ਉਹਨੂੰ ਫਾਈਲ ਦਿੱਤੀ ਹੈ ਤੇ ਮਾਰ ਕਰਕੇ ਦਿੱਤੀ ਹੈ ਡੀਸੀ ਦੇ, ਇੱਕ ਦਿੱਤੀ ਹੈ ਐਸਡੀਐਮ ਦੇ। ਉਹਨਾਂ ਪਾਸੇ ਗਏ, ਲੇਕਿਨ ਉਹਨਾਂ ਨੇ ਫੜ ਕੇ ਰੱਖ ਲਿਆ, ਕਹਿੰਦੇ ਵੀ ਅਸੀਂ ਵੀ ਤੁਹਾਨੂੰ ਦੱਸੂਗੇ। ਲੜਕਾ ਮੇਰਾ ਇਸ ਟਾਈਮ ਹੈਂਡੀਕੈਪਟ ਹੈ, ਘਰ ਬੈਠਾ, ਵਿਹਲਾ ਪਿਆ ਘਰ, ਡੀ ਫਾਰਮੇਸੀ ਕੀਤੀ ਹੋਈ ਹੈ।
ਤਾਂ ਕਿਸੇ ਤੋਂ ਉਮੀਦਾਂ ਹੈਗੀਆਂ? ਹੁਣ ਵੋਟਾਂ ਦਾ ਸਮਾਂ ਹੈ, ਕੋਈ ਸੁਧਾਰ ਕਰ ਸਕਦਾ?
ਵੋਟਾਂ ਵੀ ਤਾਂ ਜੇ ਬਹੁਤ ਕੁਝ ਲੈ ਕੇ ਆਉਂਦੇ, ਗੱਫੇ ਬਥੇਰੇ ਲੈ ਕੇ ਆਉਂਦੇ ਆ, ਤਾਂ ਹੁਣ ਇਹਨਾਂ ਦਾ ਮਤਲਬ ਇੱਕ ਲਾਲਚ ਹੈ, ਲਾਲਚ ਦੇਣਾ ਲੋਕਾਂ ਨੂੰ, ਆਪਣੇ ਮਗਰ ਲਾਉਣਾ, ਮ- ਲੋਕਾਂ ਨੂੰ ਆਪਣੇ ਮਗਰ ਲਾਉਣਾ।
ਗੱਲਾਂ ਦੇ ਗੱਫੇ ਆ,
ਇਹਦਾ ਮੌਕਾ ਪਰ ਅੱਜ ਇਹਨਾਂ ਨੇ ਬਣ ਜਾਣਾ, ਕੱਲ ਨੂੰ ਕਿਹਨੇ ਆਉਣਾ, ਕਿਹੜਾ ਮਿਲਦਾ ਕੋਈ ਬਿੱਲੇ ਬਕਵਾਸਬਾਜੀ ਹੈ। ਮੈਂ ਮਿਨਿਸਟਰੀ ਤੇ ਵਿਸ਼ਵਾਸ ਨਹੀਂ ਕਰਦਾ, ਮੈਂ ਸਪਸ਼ਟ ਹੈ ਮੇਰਾ ਇਹ।
ਸੋ ਬਾਈ ਜੀ, ਤੁਸੀਂ ਵੀ ਕਾਫੀ ਯੰਗ ਹੈਗੇ ਹੋ, ਮੌਜੂਦਾ ਹਾਲਾਤਾਂ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਬਾਈ ਜੀ, ਮੌਜੂਦਾ ਹਾਲਾਤ ਖੁੱਲ੍ਹ ਕੇ ਬੋਲੀਏ?
ਬੋਲੋ, ਤੁਹਾਨੂੰ ਹੀ ਇਹ ਸਮਝੋ ਇੱਕ ਪਲੇਟਫਾਰਮ ਮੁਹੱਈਆ ਕਰਵਾਇਆ ਜਿੱਥੇ ਕਿ ਯੂਥ ਦੀ ਆਵਾਜ਼ ਸੁਣੀ ਜਾਵੇ।
ਬਾਈ ਜੀ, ਸਿਸਟਮ ਹੀ ਚੋਰਾਂ ਦਾ ਭਰਿਆ ਹੋਇਆ, ਸਿਸਟਮ ਹੀ ਸਹੀ ਨਹੀਂ ਹੈਗਾ। ਸਿਸਟਮ ਸਹੀ ਹੋ ਜਾਵੇ, ਮਜ਼ਦੂਰ ਨੂੰ ਮਜ਼ਦੂਰੀ ਕਰਨ 'ਚ ਦਿੱਕਤ ਨਾ ਆਵੇ। ਆਪੇ ਹਫਤਾ ਦਸ ਦਿਨ ਹੀ ਹੋਇਆ ਕਿ ਅਸੀਂ ਇੱਕ ਚੰਗੇ ਬੰਦੇ ਪੜ੍ਹੇ ਲਿਖੇ ਰਾਇਲ ਫੈਮਿਲੀ ਦੇ ਘਰੇ ਕੰਮ ਕਰਕੇ ਆਏ ਹਾਂ। ਖਰੜ ਦੇ ਵਿੱਚ, ਮੋਰਿੰਡਾ ਸ਼ਹਿਰ ਦੇ ਵਿੱਚ ਮੌਜੂਦਾ ਪ੍ਰਿੰਸੀਪਲ ਹੈ ਮੈਡਮ ਉਹ, ਉਹਨੂੰ ਦੱਸ ਵੀ ਦਿੱਤਾ ਮੇਰੇ ਸੱਟ ਲੱਗ ਗਈ, ਇਹ ਹੋ ਗਿਆ, ਉਹ ਹੋ ਗਿਆ। ਬੰਦਿਆਂ ਨੇ ਕਮਿਟਮੈਂਟ ਕਰਕੇ ਸਾਡੇ ਪੰਜ ਹਜ਼ਾਰ ਮਾਰ ਲਿਆ ਸੀ, ਕਿਹਨੂੰ ਕਹਿ ਦੀ ਦੱਸੋ? ਉਹ ਮੁੱਕਰੇ ਗਈ ਜਨਾਨੀ ਵੀ ਮੈਂ ਦੇਣੇ ਨਹੀਂ ਪੈਸੇ। ਠੀਕ ਹੈ। ਦੂਜੀ ਗੱਲ ਆ, ਲੇਬਰ ਚੌਂਕ ਆ, ਉਰੇ ਆਉਂਦਾ ਹੋਇਆ ਕੋਈ ਵੀ ਮਿਨਿਸਟਰ ਆ ਜਾਵੇ, ਕੋਈ ਲੇਬਰ ਮਿਨਿਸਟਰ ਕੋਈ ਵੀ ਆਉਂਦਾ ਵੀਰੇ, ਗੱਲਾਂ ਦੇ ਗੱਫੇ ਐਡੇ ਐਡੇ ਕਰਦੇ ਆ ਵੀ ਚਾਹੇ ਅਸੀਂ ਅੱਜ ਖੜੇ ਬੈਠੇ ਘਰੇ ਪਲਾਟ ਖਰੀਦ ਲਈਏ। ਠੀਕ ਹੈ ਜੀ, ਵੋਟਾਂ ਵੋਟਾਂ ਦਾ ਟਾਈਮ ਆ, ਉਹ ਤੋਂ ਬਾਅਦ ਤੁਹਾਨੂੰ ਕੋਈ ਵੀ ਕੰਮ ਆਪਣਾ ਪੈਂਦਾ ਨਾ, ਤੁਹਾਨੂੰ ਚਪੜਾਸੀ ਤੱਕ ਨਹੀਂ ਜਾਣ ਦਿਆ ਜਾਂਦਾ। ਜਿਹੜਾ ਪੀਐਨ ਹੁੰਦਾ, ਪੀਐਨ ਤੱਕ ਨਹੀਂ ਜਾਣ ਜੋਗੀ ਸਾਡੀ ਔਕਾਤ ਹੁੰਦੀ ਵੀ ਅਸੀਂ ਇੱਥੇ ਜਾ ਕੇ ਮਿਲ ਲਈਏ, ਕਰ ਲਈਏ। ਲੇਬਰ ਵੀਰੇ, ਇਹ ਤਾਂ ਇੱਕ ਨਾਂ ਦੇ ਲੇਬਰ ਦੇ ਨਾਂ ਤੇ, ਇੱਕ ਗਰੀਬ ਬੰਦੇ ਦੇ ਨਾਂ ਤੇ, ਗਰੀਬ ਜਨਤਾ ਦੇ ਐਸਸੀ ਬੀਸੀ ਕੋਟੇ ਦੇ ਨਾਂ ਤੇ ਇੱਕ ਵਾਰ ਠੱਗੀ ਹੁੰਦੀ ਹੈ। ਵੋਟਾਂ ਦੇ ਟਾਈਮ ਮਿਲਦਾ ਕੁਝ ਨਹੀਂ, ਗੱਲਾਂ ਦਾ ਕੜਾਹ ਏ। ਪੂਰਾ ਕਿਸੇ ਨੇ ਨਹੀਂ ਕਰਿਆ ਵੀਰੇ ਅੱਜ ਤੱਕ, ਨਾ ਮੌਜੂਦਾ ਨੇ ਨਾ ਪਰ ਆ ਪਿੱਛੇ ਜੇ ਮੈਂ ਕਹਿੰਦਾ ਐਮਐਲਏ, ਸੌਰੀ, ਆਪਣੇ ਮੰਤਰੀ ਚੰਨੀ ਸਾਹਿਬ ਨੇ ਲੇਬਰ ਡਿਸਾਈਡ ਕਰੀ ਸੀ ਚਾਰ ਸੌ ਉਣੰਜਾ ਰੁਪਏ ਦਿਹਾੜੀ, ਸੱਤਰ ਰੁਪਏ ਲੀਟਰ ਦੁੱਧ ਹੈ ਵੀਰੇ। ਜਦ ਉਹਨਾਂ ਨੇ ਚਾਰ ਸੌ ਉਣੰਜਾ ਰੁਪਏ ਦਿਹਾੜੀ ਡਿਸਾਈਡ ਕਰੀ ਸੀ, ਪੰਜ ਸੌ ਉਣੰਜਾ, ਚਾਰ ਸੌ ਕੁ ਸਮਥਿੰਗ ਕਰੀ ਸੀ, ਉਸ ਟਾਈਮ ਇੱਕ ਸੌ ਨੌਂ ਰੁਪਏ ਪੈਟਰੋਲ ਚੱਲਦਾ ਸੀ। ਮੈਨੂੰ ਦੱਸ ਦੇ ਵੀਰੇ, ਪੰਜ ਸੌ ਰੁਪਏ ਦਿਹਾੜੀ ਪਾ ਕੇ ਬੰਦਾ ਘਰ ਨੂੰ ਕੀ ਲੈ ਕੇ ਜਾਊਗਾ, ਕੀ ਤੇਲ ਪਵਾਊਗਾ, ਕੀ ਘਰ ਦਾ ਖਰਚ, ਕੀ ਜੋੜੂਗਾ? ਬੱਚੇ ਵੀ ਨੇ, ਸਰਕਾਰੀ ਸਕੂਲਾਂ ਦਾ ਹਾਲ ਦੇਖ ਲਓ ਜਾ ਕੇ। ਗਰੀਬ ਬੰਦਾ ਸਿਰਫ ਗਰੀਬ ਦੇ ਨਾਮ ਤੇ ਵੀਰੇ ਇੱਕ ਠੱਗੀ ਹੁੰਦੀ ਹੈ। ਗਰੀਬ ਤੱਕ ਨਾਂ ਦਾ ਗਰੀਬ ਰਹਿ ਗਿਆ ਬਸ ਵੀ ਗਰੀਬ ਹੈ ਇਹ, ਬਸ ਉਹਦਾ ਯੂਜ਼ ਹੁੰਦਾ ਏ, ਖਾਸ ਕਰ ਪੰਜ ਸਾਲ ਬਾਅਦ, ਹਰੇਕ ਪੰਜ ਸਾਲ ਬਾਅਦ।
ਸਿਰਫ ਵੋਟਾਂ ਦੇ ਸਮੇਂ ਸਿਆਸੀ ਆਗੂ ਆਉਂਦੇ ਨੇ, ਸਬਜ਼ ਬਾਗ ਦਿਖਾਉਂਦੇ ਨੇ, ਉਸ ਤੋਂ ਬਾਅਦ ਕੋਈ ਸਾਥ ਨਹੀਂ ਲੈਂਦੇ।
ਕੋਈ ਸਾਥ ਨਹੀਂ ਵੀਰੇ। ਮੈਂ ਉਰੇ ਚੰਗੇ ਚੰਗੇ ਲੇਬਰ ਚੌਂਕ ਜਿਹੜੇ ਪੰਜ ਪੰਜ ਦਸ ਦਸ ਸਾਲ ਪੁਰਾਣੇ ਬੰਦੇ ਤੇ ਨਾ, ਜਿਹੜੇ ਹੁਣ ਜਿਵੇਂ ਅੰਕਲ ਨੇ ਕਿਹਾ ਵੀ ਚਾਲੀ ਸਾਲ ਤੋਂ ਆਉਂਦੇ ਬੰਦੇ, ਕਈ ਉਰੇ ਆਏ, ਕਈਆਂ ਦੀ ਘਰੇ ਡੈਥ ਹੋ ਗਈ, ਕਈਆਂ ਦੀ on duty on work death ਹੋਈ ਹੈ। ਕਿਆ ਕਿਸੇ ਨੂੰ ਮਿਲਿਆ? ਕੁਝ ਨਹੀਂ ਮਿਲਦਾ। ਹੁਣ ਤੁਸੀਂ ਇਹਨਾਂ ਦੇ ਮੂੰਹ ਤੋਂ ਸੁਣਿਆ, ਬੀ ਫਾਰਮਸ ਕਰੀ ਹੋਈ ਇਹਨਾਂ ਦੀ ਮੁੰਡੇ ਨੇ, ਹੈਂਡੀਕੈਪਡ ਘਰੇ ਬੈਠਾ ਹੈ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ? ਤੁਸੀਂ ਪੜ੍ਹੇ ਲਿਖੇ ਲੱਗਦੇ ਹੋ।
ਮੈਂ ਵੀਰੇ ਮੈਟ੍ਰਿਕ ਕੀਤੀ ਆ, ਦਸ ਪੜ੍ਹੇ ਆ।
ਹੂੰ ਦਸ ਪੜ੍ਹੇ ਹੋਏ ਹੈਗੇ ਹੋ। ਸੋ ਜਿਸ ਤਰ੍ਹਾਂ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈਗਾ ਆ, ਪ੍ਰਵਾਸੀ ਜਦੋਂ ਇੱਥੇ ਆਉਂਦੇ ਹੈਗੇ ਨੇ, ਉਹਦੇ ਨਾਲ ਕਿੰਨਾ ਕੁ ਪ੍ਰਭਾਵ ਪਿਆ ਹੈਗਾ ਪੰ- ਪੰਜਾਬੀਆਂ ਦੇ ਕੰਮ?
ਜ਼ਮੀਨ ਅਸਮਾਨ ਦਾ ਪ੍ਰਭਾਵ ਹੈ ਵੀਰੇ, ਜ਼ਮੀਨ ਅਸਮਾਨ ਦਾ। ਆ ਹੁਣ ਤੁਸੀਂ ਦੁਪਹਿਰ ਸਾਰੇ ਪੰਜਾਬੀ ਬੈਠੇ ਹੋ, ਦੇਖ ਲਓ ਕਿੰਨੇ ਕੁ ਅ, ਪ੍ਰਵਾਸੀ ਬੰਦੇ ਬੈਠੇ। ਰਾਊਂਡ ਕਰ ਲਓ, ਕੈਮਰਾ ਘੁਮਾ ਕੇ ਦੇਖ ਲਓ ਕਿੰਨੇ ਕੁ, ਕੱਲੇ ਕੱਲੇ ਨੂੰ ਸਤਿ ਸ੍ਰੀ ਅਕਾਲ ਕਰਕੇ, ਸਾਰੇ ਸਤਿ ਸ੍ਰੀ ਅਕਾਲ ਵਾਲੇ, ਕੋਈ ਹਮਕੋ ਤੁਮਕੋ ਨਹੀਂ ਹੈਗਾ।
ਬੇਰੁਜ਼ਗਾਰ ਹੋ ਗਏ।
ਠੀਕ ਹੈ।
ਇਹ ਆਪਣਾ ਕੰਮ ਤੇ ਜਾ ਰਹੇ ਹੈ, ਸਾਤੇ ਹੈ, ਸਾਤੇ ਮਿਲ ਜਾਂਦੇ ਲੋਕਾਂ ਨੂੰ ਇਹਨਾਂ ਨੂੰ।
ਕਾਮਯਾਬ ਹੋ ਗਏ।
ਅਸੀਂ ਇੱਥੇ ਧੱਕੇ ਖਾਂਦੇ।
ਔਰ ਵੀਰੇ ਸਾਰੇ ਮਤਲਬ ਯੰਗ ਖੜੇ ਨੇ, ਅਠਾਰਾਂ ਸਾਲ ਤੋਂ ਉੱਪਰ ਵਾਲੇ ਨੇ, ਅਠਾਰਾਂ ਵੀਹ ਸਾਲ ਤੋਂ ਉੱਪਰ ਵਾਲੇ ਨੇ। ਆ ਸਵੇਰੇ ਆ ਕੇ ਇੱਕ ਵਾਰ ਉਰੇ ਰਾਊਂਡ ਕੱਢ ਲਿਓ, ਤੁਹਾਨੂੰ ਰਿਕੁਐਸਟ ਕਰਦਾ ਮੈਂ, ਇੱਕ ਰਾਊਂਡ ਕੱਢ ਕੇ ਜਾਣਾ, ਵੀਡੀਓਗ੍ਰਾਫੀ ਕਰਕੇ ਲੈ ਜਾਓ, ਉਰੇ ਆ ਕੇ ਦੇਖ ਲਓ ਕਿ ਕਿੰਨੇ ਕੁ ਬੰਦੇ ਨੇ ਜਿਹੜੇ ਜਿਨ੍ਹਾਂ ਦੇ ਦਾੜੀ ਮੁੱਛ ਵੀ ਆਈ ਹੋਈ ਹੈ, ਨਵੇਂ ਨਵੇਂ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਲੱਗੇ ਹੋਏ ਆ।
ਇਹ ਵੀ ਇੱਕ ਮਾਂ-ਬਾਪ ਦੀ ਮਜਬੂਰੀ ਮਜਬੂਰੀ ਆ, ਬੱਚਾ ਸੋਚਦਾ ਵੀ ਚਲੋ ਆਪਣੇ ਮਾਂ-ਬਾਪਾਂ ਵਾਸਤੇ ਕੁਝ ਕਰਕੇ ਦਿਖਾਈਏ। ਇੱਕ ਦਿਹਾੜੀ ਪੜ੍ਹਿਆ ਲਿਖਿਆ ਬੱਚਾ ਇੱਥੇ ਆਉਂਦਾ, ਪੜ੍ਹਿਆ ਲਿਖਿਆ ਬੇਰੁਜ਼ਗਾਰ ਬੱਚਾ ਤੇ ਦਿਹਾੜੀ ਕਰਨ ਆਉਂਦਾ, ਬਲਕਿ ਤਾਂ ਉਹਨੂੰ ਆਪਣਾ ਕੋਈ ਜੌਬ ਦੇਖਣਾ ਚਾਹੀਦਾ। ਮਜਬੂਰੀ ਆ ਕਰਦੀ ਹੈ।
ਮਜਬੂਰੀ ਹੈ ਵੀਰੇ।
ਸੋ ਤੁਸੀਂ ਜਿਵੇਂ ਕਿਹਾ ਅੰਕਲ, ਚਾਲੀ ਸਾਲ ਤੁਹਾਨੂੰ ਇਸੇ ਕੰਮ ਦੇ ਨਾਲ ਜੁੜੇ ਹੋਏ, ਜਦੋਂ ਤੁਸੀਂ ਕੰਮ ਸ਼ੁਰੂ ਕੀਤਾ ਸੀ ਉਸ ਸਮੇਂ ਕੀ ਦਿਹਾੜੀ ਸੀ ਤੇ ਅੱਜ ਕੀ ਹੈ?
ਦਿਹਾੜੀ ਤਾਂ ਜੀ ਮੈਂ ਤੀਹ ਰੁਪਏ ਦੀ ਦਿਹਾੜੀ ਕਰਦਾ ਹੁੰਦਾ ਮੈਂ।
ਚਾਲੀ ਸਾਲ ਪਹਿਲਾਂ ਤੀਹ ਰੁਪਏ ਦਿਹਾੜੀ ਮਿਲਦੀ?
ਤੀਹ ਰੁਪਏ ਦਿਹਾੜੀ ਹੁੰਦੀ ਸੀ।
ਤੇ ਉਸ ਸਮੇਂ ਹਾਲਾਤ ਵਧੀਆ ਸੀ ਕਿ ਅੱਜ ਦੇ ਵਧੀਆ?
ਹਾਲਾਤ ਮੈਂ ਕਹਿੰਦੇ ਉਹ ਲਾ ਉਹ ਹਾਲਾਤ ਵਾਲੇ ਚੰਗੇ ਤੇ ਹਾਂ, ਜਾਣੀ ਇੰਨਾ ਉਰੇ ਪ੍ਰਵਾਸੀ ਨਹੀਂ ਤਾਂ ਹੈਗਾ। ਇਹ ਪ੍ਰਵਾਸੀ ਆ ਗਏ ਤੇ ਪੂਰਬੀ ਇਹਨਾਂ ਨੇ ਸਾਡਾ ਰੁਜ਼ਗਾਰ ਮਾਰਤਾ। ਜਿੰਨੇ ਵੀ ਕੰਮਾਂ ਪਰ ਫੈਕਟਰੀਆਂ, ਕੋਈ ਵੀ ਅਦਾਰਾ ਦੇਖ ਲਓ, ਉਧਰ ਸਭ ਪੂਰਬੀ ਆ।
ਉਸ ਟਾਈਮ ਵੀਰੇ ਤੀਹ ਰੁਪਏ ਦੀ ਵੈਲਿਊ ਦੀ, ਤੀਹ ਰੁਪਏ ਚ ਬਰਕਤ ਬਹੁਤ ਹੁੰਦੀ ਸੀ। ਦਿਹਾੜੀ ਬੰਦਾ ਤੀਹ ਰੁਪਏ ਕਮਾਉਂਦਾ ਤਾਂ ਨਾ। ਮੈਂ ਅੱਸੀ, ਜਦੋਂ ਅੱਸੀ ਰੁਪਏ ਦਿਹਾੜੀ, ਮੈਂ ਉਹ ਟਾਈਮ ਤੋਂ ਲੇਬਰ ਕਰੀ ਹੈ, ਸਟੱਡੀ ਵੀ ਕਰੀ ਹੈ, ਦਸਵੀਂ ਦੇ ਪੇਪਰ ਹੋ ਗਏ, ਜਦੋਂ ਨਾ ਵਿਹਲਾ ਰਹਿਣਾ। ਪਿੰਡ ਵਾਲਿਆਂ ਨੂੰ ਕੀ ਹੁੰਦਾ ਕਿ ਮਾੜਾ ਮੋਟਾ ਰੁਜ਼ਗਾਰ ਕਮਾ ਲਈਏ, ਆਪਣੀ ਇਨਵੈਸਟਮੈਂਟ ਕਰੀਏ, ਹੈ ਨਾ ਜੀ। ਦੂਜੇ ਪਾਸੇ ਅੱਜ ਜਦ ਤੋਂ ਨੋਟਬੰਦੀ ਹੋਈ, ਅੱਜ ਕੱਲ੍ਹ ਦੇ ਪੈਸੇ 'ਚ ਵੈਲਿਊ ਨਹੀਂ ਹੈਗੀ, ਬਰਕਤ ਹੀ ਨਹੀਂ ਹੈਗੀ। ਆ ਨੋਟਬੰਦੀ ਹੋਈ, ਦੋ ਹਜ਼ਾਰ ਦਾ ਨੋਟ ਆ ਗਿਆ, ਤੁਸੀਂ ਖੁੱਲੇ ਕਰਾ ਕੇ ਆਪਣੀ ਜੇਬ 'ਚ ਪਾ ਲਓ, ਖਿੱਲਾਂ ਬਣ ਜਾਣੀਆਂ ਨੋਟਾਂ ਦੀਆਂ। ਤੁਸੀਂ ਆਪਣੇ ਮੂੰਹ ਤੋਂ ਦੱਸ ਦਿਓ ਕਿ ਤੁਹਾਨੂੰ ਲੱਗਦਾ ਕਿ ਪੰਜ ਸੌ ਦੇ ਨੋਟ 'ਚ ਵਜਨ ਹੈਗਾ?
ਗਰੀਬ ਬੰਦਾ ਦਿਹਾੜੀ ਤੇ ਚਲੇ ਜਾਂਦਾ, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਮਾਲਕ ਇਹੋ ਜਿਹਾ ਕਹੇ। ਉਹ ਸ਼ਾਮ ਨੂੰ ਪਤਾ ਲੱਗ ਕਈ ਦਾ ਮਾਲਕ ਆ, ਕਹਿੰਦੇ ਵੀ ਗੋਲੀ ਮਾਰ ਦੇਂਗੇ।
ਰਹਿਣ ਤੋਂ ਜਾਣੇ ਨੂੰ ਤੇ ਭੈਣ ਰੋਟੀ ਉਹ ਖਾਣੇ ਦਿੰਦੇ।
ਇਹ ਹਾਲਤ ਹੈ।
ਸੋ ਬਾਕੀ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਕਾਰ ਦੇ ਵਿੱਚ ਸ਼ਖਸ ਆਉਂਦਾ, ਇੱਕ ਮਜ਼ਦੂਰ ਦੇ ਨੂੰ ਲੈ ਕੇ ਜਾਣਾ ਹੁੰਦਾ। ਸੋ ਕਿੰਨੇ ਮਜ਼ਦੂਰ ਇਸ ਸਮੇਂ ਜਿਹੜਾ ਕਿ ਅੱਜ ਦਿਹਾੜੀ ਨਹੀਂ ਮਿਲੀ, ਉਹ ਕੰਮ ਦੇ ਲਈ ਜਿਹੜੇ ਕਿ ਜਦੋਜਹਿਦ ਕਰ ਰਹੇ ਨੇ ਅਤੇ ਹੋਰ ਲੋਕ ਮੌਜੂਦ ਨੇ। ਬਾਈ ਜੀ, ਅੱਜ ਦਿਹਾੜੀ ਨਹੀਂ ਮਿਲੀ?
ਨਾ ਜੀ, ਮਿਲੀ ਨਹੀਂ ਜੀ।
ਕਿੰਨੇ ਦਿਨ ਹੋ ਗਏ ਵੀ ਇੱਦਾਂ ਵਿਹਲੇ ਬੈਠੇ?
ਅੱਜ ਹੀ ਮੁੜਿਆ ਜੀ, ਕਈ ਵਾਰ ਹਫਤਾ ਹਫਤਾ ਮੁੜ ਜਾਂਦੇ ਜੀ।
ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ?
ਬਸ ਧੱਕਾ ਖਾ ਲੈਂਦੇ ਜੀ, ਨੂਨ ਨਾਲ ਖਾ ਲੈਂਦੇ ਜੀ, ਨਹੀਂ ਲੱਗੀ ਹਫਤਾ।
ਹੂੰ
ਹਾਂ ਜੀ।
ਸੋ ਚਿੰਤਾ ਹੁੰਦੀ ਬੱਚਿਆਂ ਦਾ ਪਾਲਣ ਪੋਸ਼ਣ, ਘਰ 'ਚ ਕੌਣ ਕੌਣ ਹੈਗਾ ਪਰਿਵਾਰ 'ਚ?
ਚ- ਵਿਆਹ ਨਹੀਂ ਹੋਇਆ ਜੀ।
ਹੂੰ, ਵਿਆਹ 'ਚ ਮਾਂ- ਮਾਪੇ?
ਮਾਂ ਹੈਗੀ ਹੈ, ਛੋਟਾ ਭਾਈ ਹੈਗਾ ਜੀ। ਹਾਂ ਜੀ।
ਸੋ ਰੋਜ਼ਾਨਾ ਟਿਫਨ ਲੈ ਕੇ ਨਿਕਲਦੇ ਹੋ, ਮਾਂ ਰੋਟੀ ਪਾ ਕੇ ਭੇਜਦੀ ਹੈ, ਪਰ ਦਿਹਾੜੀ ਨਹੀਂ ਲੱਗਦੀ, ਮਨ 'ਚ ਨਿਰਾਸ਼ਾ ਤਾਂ ਹੁੰਦੀ ਹੈ?
ਹਾਂ ਜੀ ਹਾਂ, ਨਿਰਾਸ਼ਾ ਤਾਂ ਹੁੰਦੀ ਹੈ ਜੀ, ਪਰ ਕਰੇਗਾ ਮਜਬੂਰੀ ਹੈ ਜੀ।
ਹੂੰ।
ਸੋ ਵਾਕਈ ਮਾਂ ਪਿਆਰ ਨਾਲ ਰੋਟੀ ਜੋ ਡੱਬੇ ਦੇ ਵਿੱਚ ਪਾ ਕੇ ਭੇਜਦੀ ਹੈ, ਪੁੱਤ ਦਿਹਾੜੀ ਦੇ ਲਈ ਨਿਕਲਦਾ ਪਰ ਕੰਮ ਨਾ ਮਿਲਣ ਕਰਕੇ ਇੱਥੇ ਖਾਲੀ ਹੱਥ ਵਾਪਸ ਪਰਤਣਾ ਪੈਂਦਾ ਹੈ। ਹੋਰ ਵੀ ਜਿਹੜੇ ਹੈ ਲੋਕ ਮੌਜੂਦ ਨੇ। ਬਾਪੂ ਜੀ, ਅੱਜ ਕੰਮ ਨਹੀਂ ਮਿਲਿਆ?
ਨਹੀਂ ਜੀ, ਅੱਜ ਕੰਮ ਨਹੀਂ ਮਿਲਿਆ ਜੀ।
ਹੂੰ
ਅੱਜ ਕੰਮ ਹੈ ਹੀ ਨਹੀਂ ਇੱਥੇ ਵੀ ਕੰਮ। ਪੰਦਰਾਂ ਦਿਨ ਹੋ ਗਏ ਅਸੀਂ ਵਿਹਲੇ ਹੀ ਆ। ਆਂਦੇ ਜ਼ਰੂਰ ਆ, ਆ ਕੇ ਫਿਰ ਮੁੜਨਾ ਪੈਂਦਾ।
ਹੂੰ ਤੇ ਉਹ ਸਰਕਾਰਾਂ ਨੇ ਕੋਈ ਬਾਂਹ ਫੜੀ ਹੈ ਤੁਹਾਡੀ ਕੁਛ?
ਨਹੀਂ ਜੀ, ਇੱਥੇ ਕਿਸੇ ਨੇ ਕੁਝ ਨਹੀਂ ਕਰਿਆ ਹੈਗਾ। ਕੋਈ ਨਹੀਂ ਪੁੱਛਦਾ, ਕੋਈ ਪ੍ਰਧਾਨ ਨਹੀਂ ਆਉਂਦਾ, ਕੋਈ ਮੰਤਰੀ ਨਹੀਂ ਆਉਂਦਾ ਉਰੇ।
ਹੂੰ
ਕੋਈ ਕਿਸੇ ਵਾਸਤੇ ਕੁਝ ਨਹੀਂ ਕਰ ਰਿਹਾ ਹੈਗਾ। ਵਿਹਲੇ ਆ ਇਸ ਟਾਈਮ ਹੈਗੇ ਆਪਣੇ।
ਹੂੰ ਫਿਰ ਗੁਜ਼ਾਰਾ ਕਿੱਦਾਂ ਚੱਲਦਾ?
ਗੁਜ਼ਾਰਾ ਬਸ ਚੱਲੀ ਜਾਂਦਾ ਜੀ। ਕੁਝ ਬੱਚੇ ਕਰਦੇ ਆ, ਮਾਰਕੀਟਿੰਗ ਦਾ ਕੰਮ ਕਰਦਾ ਮੁੰਡਾ, ਉਹ ਕੁਝ ਕਮਾ ਲੈਂਦਾ।
ਸੋ ਸਾਰੀ ਉਮਰ ਤੁਸੀਂ ਇਸੇ ਕੰਮ 'ਚ ਕੱਟਤੀ ਹੈ?
ਹਾਂਜੀ।
ਹੂੰ
ਮੈਨੂੰ ਤਕਰੀਬਨ ਤਕਰੀਬਨ ਚਾਲੀ ਸਾਲ ਹੋ ਗਏ ਇੱਥੇ ਕੰਮ ਕਰਦੇ ਲੇਬਰ।
ਹੂੰ ਸੋ ਅੱਜ ਜੋ ਦਿਹਾੜੀ ਮਿਲਦੀ ਹੈ ਉਹ ਸੰਤੁਸ਼ਟੀ ਹੈ ਉਸ ਤੋਂ, ਜਾਂ ਲੇ- ਮਿਹਨਤ ਦੇ ਮੁਤਾਬਕ ਤੁਹਾਨੂੰ ਪੈਸੇ ਦੀ ਮਿਲ ਜਾਂਦੇ ਨੇ?
ਦੇਖੋ ਜੀ, ਮ, ਪੈਸੇ ਤਾਂ ਮਿਲ ਜਾਂਦੇ ਹੈਗੇ ਵੀ, ਮਤਲਬ ਕਹਿਣ ਦਾ ਹੈ ਕਿ ਜਿੰਨੀ ਸਾਨੂੰ ਇੱਥੇ ਦਿਹਾੜੀ ਮਿਲਦੀ ਹੈ ਉਹ 'ਚ ਗੁਜ਼ਾਰਾ ਤਾਂ ਨਹੀਂ ਹੁੰਦਾ ਹੈਗਾ।
ਹੂੰ
ਗੁਜ਼ਾਰਾ ਨਹੀਂ ਹੁੰਦਾ ਉੱਥੇ। ਮਤਲਬ ਇੱਕ ਇਹ ਹੈ ਕਿ ਆਈ ਚਲਾਈ ਚੱਲੀ ਜਾਂਦੀ ਹੈ ਫਿਰ ਵੀ। ਜਿੰਨੀ ਜਿਸ ਟਾਈਮ ਅਸੀਂ ਇਹ ਦਿਹਾੜੀ ਲੱਗੇ ਤੇ ਕਰਨ, ਉਸ ਟਾਈਮ ਪੰਜਾਹ ਰੁਪਏ ਦਿਹਾੜੀ ਦੀ, ਅੱਜ ਸੱਤ ਸੌ ਰੁਪਏ ਦਿਹਾੜੀ ਚੱਲ ਰਹੀ ਹੈ।
ਹਫਤੇ 'ਚ ਕਿੰਨੇ ਕੁ ਦਿਨ ਕੰਮ ਮਿਲ ਜਾਂਦਾ?
ਹਫਤੇ ਵਿੱਚ ਜੀ ਉਹੀ ਦੋ ਤਿੰਨ ਦਿਨ, ਦੋ ਤਿੰਨ ਦਿਨ ਬਸ, ਬੜੀ ਹੱਦ।
ਸੋ ਹਫਤੇ ਦੇ ਵਿੱਚ ਜੇਕਰ ਦੋ ਜਾਂ ਤਿੰਨ ਦਿਨ ਕੰਮ ਮਿਲੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਿਰਫ ਇੱਕ ਮਹੀਨੇ ਦੇ ਵਿੱਚ ਦਸ ਦਿਨ ਕੰਮ ਮਿਲੇ, ਮਹਿਜ਼ ਸੱਤ ਹਜ਼ਾਰ ਰੁਪਏ ਦੇ ਵਿੱਚ ਕੀ ਘਰ ਦਾ ਗੁਜ਼ਾਰਾ ਹੋ ਸਕਦਾ ਹੈ? ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣ ਦੀ ਲੋੜ ਹੈਗੀ ਹੈ। ਹੋਰ ਵੀ ਜਿਹੜੇ ਕਿ ਸਾਥੀ ਮੌਜੂਦ ਹੈਗੇ ਨੇ ਜਿਹੜੇ ਕਿ ਲੇਬਰ ਦਾ ਕੰਮ ਕਰਦੇ ਨੇ। ਬਾਈ ਜੀ, ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਠੀਕ ਚੱਲ ਰਹੀ ਬਿਲਕੁਲ।
ਹੂੰ
ਅੱਜ ਮੈਂ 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 ਨਹੀਂ ਇਹਦੇ ਆਉਣਾ।
ਹਾਂ, ਸੋ ਚਿੰਤਾ ਤਾਂ ਹੋਣੀ ਸੁਭਾਵਿਕ ਹੈ, ਜਦੋਂ ਪਰਿਵਾਰ ਦੀ ਜ਼ਿੰਮੇਵਾਰੀ ਸਿਰ ਤੇ ਹੋਵੇ, ਕੰਮ ਨਾ ਮਿਲੇ, ਵਿਹਲਾ ਬੈਠ ਕੇ ਘਰ ਪਰਤਣਾ ਪਵੇ ਤਾਂ ਮਜਬੂਰੀ ਚਿਹਰੇ ਦੇ ਉੱਪਰ ਸਾਫ਼ ਝਲਕਦੀ ਦੇਖੀ ਜਾ ਸਕਦੀ ਹੈ। ਦੇਖ ਸਕਦੇ ਹੋ ਕਿ ਇਹ ਖਰੜ ਦੀ ਜਿਹੜੀ ਕਿ ਇਹ ਲੇਬਰ ਚੌਂਕ ਹੈਗਾ, ਜਿੱਥੇ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਘਰੋਂ ਮਜ਼ਦੂਰੀ ਕਰਨ ਲਈ ਲੋਕ ਨਿਕਲਦੇ ਹੈਗੇ ਨੇ ਅਤੇ ਫਿਰ ਜਦੋਂ ਦਿਹਾੜੀ ਨਹੀਂ ਮਿਲਦੀ ਤਾਂ ਇਹਨਾਂ ਨੂੰ ਇਸ ਤਰ੍ਹਾਂ ਖਾਲੀ ਵਾਪਸ ਘਰਾਂ ਨੂੰ ਪਰਤਣਾ ਪੈਂਦਾ। ਕੁਝ ਸਾਈਕਲ ਵੀ ਤੁਹਾਨੂੰ ਦਿਖਾਵਾਂਗੇ ਜਿਨ੍ਹਾਂ ਦੇ ਉੱਪਰ ਟਿਫਨ ਟੰਗੇ ਹੋਏ ਨੇ, ਜਿਸ ਦੇ ਵਿੱਚ ਰੋਟੀ ਹੈ। ਇੱਥੇ ਵਿਹਲੇ ਬੈਠ ਕੇ ਕਿਸੇ ਆਪਣੇ ਗ੍ਰਾਹਕ ਦਾ ਇੰਤਜ਼ਾਰ ਕਰਦੇ ਨੇ, ਜੋ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਕੰਮ ਦੇਵੇਗਾ, ਪਰ ਜਦੋਂ ਪੂਰਾ ਦਿਨ ਬੈਠਣ ਤੋਂ ਬਾਅਦ ਵੀ ਦਿਹਾੜੀ ਨਹੀਂ ਮਿਲਦੀ ਤਾਂ ਫਿਰ ਨਿਰਾਸ਼ ਹੋ ਕੇ ਇਹ ਜਿਹੜੇ ਲੋਕ ਨੇ ਵਾਪਸ ਪਰਤਣ ਨੂੰ ਮਜਬੂਰ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਕਿ ਮਿਹਨਤਕਸ਼ ਲੋਕ ਹੁੰਦੇ ਨੇ, ਇਹਨਾਂ ਦੀ ਹੌਸਲਾ ਅਫਜ਼ਾਈ ਦੀ ਵੀ ਲੋੜ ਹੁੰਦੀ ਹੈ। ਤੇ ਕਈ ਇਸ ਤਰ੍ਹਾਂ ਦੇ ਵੀ ਸਾਨੂੰ ਮਜ਼ਦੂਰ ਮਿਲੇ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਤੋਂ ਕੰਮ ਤਾਂ ਕਰਵਾ ਲਿਆ ਜਾਂਦਾ, ਪਰ ਕਈ ਲੋਕ ਉਹਨਾਂ ਦੇ ਪੈਸੇ ਤੱਕ ਮਾਰ ਲੈਂਦੇ ਨੇ। ਸੋ ਇਸ ਤਰ੍ਹਾਂ ਨਾ ਕਰਿਆ ਕਰੋ। ਅਜਿਹੇ ਜਿਹੜੇ ਲੋਕ ਹੁੰਦੇ ਨੇ, ਇਹਨਾਂ ਦੀ ਬਦੌਲਤ ਹੀ ਤੁਹਾਡੇ ਘਰ ਬਣਾਉਣ ਦਾ ਜਿਹੜਾ ਸੁਪਨਾ ਉਹ ਪੂਰਾ ਹੁੰਦਾ, ਜਿਹੜੇ ਕਿ ਨਾ ਧੁੱਪ ਦੇਖਦੇ ਨੇ ਨਾ ਛਾਂ ਦੇਖਦੇ ਨੇ, ਤੁਹਾਡੇ ਘਰ ਨੂੰ ਬਣਾਉਣ ਦੇ ਵਿੱਚ ਆਪਣੇ ਖੂਨ ਪਸੀਨੇ ਨੂੰ ਇੱਕ ਕਰ ਦਿੰਦੇ ਨੇ। ਇਹਨਾਂ ਦੀ ਮਿਹਨਤ ਦੀ ਜਿਹੜੀ ਅਦਾਇਗੀ ਹੈ ਜ਼ਰੂਰ ਕਰਿਆ ਕਰੋ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ। ਅੱਜ ਤੁਹਾਡੀ ਮੁਲਾਕਾਤ।